ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਵਨ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ Saggu vlogs ਦੇ ਉੱਪਰ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ। ਲਓ ਜੀ, ਅੱਜ ਆਪਾਂ ਤੁਹਾਡੇ ਨਾਲ ਇੱਕ ਨਵੀਂ ਰੈਸਿਪੀ ਸ਼ੇਅਰ ਕਰਦੇ ਹਾਂ, ਜਿਸ ਦੇ ਲਈ ਆਪਾਂ ਅੱਧੀ ਕੁ ਕੌਲੀ ਲੈਤੀ ਹੈ ਦਹੀਂ ਦੀ। ਤੁਸੀਂ ਕੋਈ ਵੀ ਕੌਲੀ ਜਾਂ ਕੱਪ, ਘਰ ਦੇ ਵਿੱਚ ਕੋਈ ਵੀ ਚੀਜ਼ ਆਪਾਂ ਬਰਤਨ ਕੋਈ ਵੀ ਆਪਾਂ ਸੈੱਟ ਕਰ ਸਕਦੇ ਹਾਂ ਮੇਜਰ ਕਰਨ ਲਈ। ਤੇ ਮੈਂ ਇਹ ਕੌਲੀ ਦੇ ਨਾਲ ਨਾਪ ਕਰੂੰਗੀ ਸਾਰੇ ਇਸੇ ਕੌਲੀ ਦੇ ਨਾਲ। ਤੇ ਅੱਧੀ ਕੁ ਕੌਲੀ ਇਹ ਦਹੀਂ ਦੀ ਲੈਤੀ ਆ। ਤੇ ਇਸ ਦੇ ਵਿੱਚ ਪੌਣੀ ਕੁ ਕੌਲੀ ਆਪਾਂ ਪਾਵਾਂਗੇ ਪੀਸੀ ਹੋਈ ਖੰਡ ਜੀ। ਖੰਡ ਨੂੰ ਆਪਾਂ ਪੀਸ ਲਿਆ ਸੀ ਜੀ, ਤੇ ਪੌਣੀ ਕੁ ਕੌਲੀ ਇਸ ਦੇ ਵਿੱਚ ਪਾਵਾਂਗੇ। ਤੇ ਆਪਾਂ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰਨਾ ਜੀ। ਦਹੀਂ ਆ ਜਿਹੜਾ ਆਪਣਾ ਬਹੁਤ ਜ਼ਿਆਦਾ ਖੱਟਾ ਨਹੀਂ ਹੋਣਾ ਚਾਹੀਦਾ ਜੀ। ਇੱਕ ਚਮਚ ਆਪਾਂ ਇਸ ਦੇ ਵਿੱਚ ਪਾਵਾਂਗੇ ਜੀ ਵਨੀਲਾ ਐਸੈਂਸ। ਲਓ ਜੀ, ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੁਣ। ਲਓ ਜੀ, ਹੁਣ ਆਪਾਂ ਇੱਕ ਛਾਨਣੀ ਲੈ ਲਈ, ਇਸ ਦੇ ਉੱਪਰ ਰੱਖ ਲਈ ਆ। ਤੇ ਉਸ ਦੇ ਵਿੱਚ ਪਾਵਾਂਗੇ ਆਪਾਂ ਇੱਕ ਕੌਲੀ ਪਾਵਾਂਗੇ ਮੈਦੇ ਦੀ, ਤੇ ਚੌਥਾ ਹਿੱਸਾ ਕੌਲੀ ਦਾ ਆਪਾਂ ਪਾਵਾਂਗੇ ਇਸ ਦੇ ਵਿੱਚ ਮਿਲਕ ਪਾਊਡਰ ਜੀ, ਤੇ 5 ਚਮਚ ਆਪਾਂ ਪਾਵਾਂਗੇ ਇਸ ਦੇ ਵਿੱਚ ਕੋਕੋ ਪਾਊਡਰ ਜੀ, ਛੋਟੇ ਚਮਚ ਆ ਇਹ। ਤੇ ਇੱਕ ਚਮਚ ਆਪਾਂ ਪਾਵਾਂਗੇ ਬੇਕਿੰਗ ਪਾਊਡਰ ਜੀ, ਤੇ ਅੱਧਾ ਕੁ ਚਮਚ ਆਪਾਂ ਪਾਵਾਂਗੇ ਬੇਕਿੰਗ ਸੋਡਾ ਜੀ। ਅੱਧਾ ਕੁ ਚਮਚ ਆਪਾਂ ਪਾਤਾ ਜੀ ਬੇਕਿੰਗ ਸੋਡਾ। ਅੱਧਾ ਕੁ ਚਮਚ ਆਪਾਂ ਇਸ ਦੇ ਵਿੱਚ ਪਾਵਾਂਗੇ ਨਮਕ। ਤੇ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਛਾਣ ਲਾਂਗੇ ਜੀ। ਲਓ ਜੀ, ਆਪਾਂ ਇਹ ਸਾਰੀਆਂ ਚੀਜ਼ਾਂ ਛਾਣ ਲਈਆਂ ਤੇ ਹੁਣ ਆਪਾਂ ਇਸ ਨੂੰ ਮਿਕਸ ਕਰ ਲਾਂਗੇ। ਤੇ ਹੁਣ ਇੱਕ ਕੌਲੀ ਮੈਂ ਲੈਤੀ ਹੈ ਜੀ ਦੁੱਧ ਦੀ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਸ ਦੇ ਵਿੱਚ ਦੁੱਧ ਪਾਵਾਂਗੇ, ਸਾਰਾ ਇਕੱਠਾ ਦੁੱਧ ਨਹੀਂ ਪਾਉਣਾ ਆਪਾਂ। ਤੇ ਆਪਾਂ ਇਸ ਨੂੰ ਮਿਕਸ ਕਰਾਂਗੇ।
ਲਓ ਜੀ, ਹੁਣ ਆਪਾਂ ਆਹ ਕੱਪ ਲੈਤੇ। ਲਓ ਜੀ, ਆਪਾਂ ਇਸ ਦੇ ਵਿੱਚ ਨਾ ਤੇਲ ਲਗਾ ਲੈਂਦੇ ਆਂਗੇ ਹਲਕਾ ਜਿਹਾ। ਬਰੱਸ਼ ਦੀ ਮਦਦ ਨਾਲ ਆਪਾਂ ਤੇਲ ਲਗਾ ਲਾਂਗੇ। ਉਸ ਤੋਂ ਬਾਅਦ ਆਪਾਂ ਸੁੱਕਾ ਮੈਦਾ ਲਵਾਂਗੇ ਜੀ, ਇਹਦੇ ਵਿੱਚ ਪਾਵਾਂਗੇ ਤੇ ਇਸ ਨੂੰ ਹਲਕਾ ਜਿਹਾ ਇਹਦੀ ਡਸਟਿੰਗ ਕਰ ਦਾਂਗੇ ਤੇ ਜਿਹੜਾ ਫਾਲਤੂ ਦਾ ਹੋਊਗਾ ਆਪਾਂ ਉਸ ਨੂੰ ਕਿਸੇ ਬਰਤਨ ਦੇ ਵਿੱਚ ਝਾੜ ਦਾਂਗੇ ਇਸ ਤਰ੍ਹਾਂ ਕਰਕੇ। ਲਓ ਜੀ, ਹੁਣ ਆਪਾਂ ਜਿਹੜਾ ਬੈਟਰ ਬਣਾਇਆ ਸੀ ਉਸ ਨੂੰ ਕੱਪ ਦੇ ਵਿੱਚ ਪਾਵਾਂਗੇ ਤੇ ਆਪਾਂ ਅੱਧਾ ਕੁ ਕੱਪ ਭਰਨਾ ਜੀ ਇਸ ਦੇ ਨਾਲ, ਪੂਰਾ ਨਹੀਂ ਭਰਨਾ ਆਪਾਂ ਤਾਂ ਤਿੱਕਰ, ਬਸ ਅੱਧਾ ਕੁ ਕੱਪ ਭਰਾਂਗੇ। ਇਸ ਤਰ੍ਹਾਂ ਕਰਕੇ ਆਪਾਂ ਆਪਣਾ ਬੈਟਰ ਸਾਰੇ ਕੱਪਾਂ ਦੇ ਵਿੱਚ ਭਰ ਲੈਂਦੇ ਆਂਗੇ। ਇਹ ਪੇਪਰ ਕੱਪ ਆ ਜੀ, ਆਮ ਨਾਰਮਲ ਆਪਣੇ ਘਰਾਂ ਦੇ ਵਿੱਚ ਹੁੰਦੇ ਹੀ ਆ ਇਹ, ਕਿਉਂਕਿ ਜਦੋਂ ਵੀ ਆਪਾਂ ਕੋਈ ਪ੍ਰੋਗਰਾਮ ਕਰਦੇ ਹਾਂ ਆਪਾਂ ਚਾਹ ਪਾਣੀ ਵਾਸਤੇ ਲੈ ਕੇ ਆਉਣੇ ਆ ਇਹ। ਲਓ ਜੀ, ਮੈਂ ਕੱਪਾਂ ਦੇ ਵਿੱਚ ਪਾ ਲਿਆ ਆਪਣੇ ਬੈਟਰ ਨੂੰ ਤੇ ਇਸ ਨੂੰ ਇੱਕ ਪਲੇਟ ਦੇ ਵਿੱਚ ਰੱਖ ਲਿਆ। ਤੇ ਮੈਂ ਇਹ ਸਾਰੀ ਤਿਆਰੀ ਕਰਨ ਤੋਂ ਪਹਿਲਾਂ ਗੈਸ ਦੇ ਉੱਪਰ ਕੜਾਹੀ ਰੱਖ ਲਈ ਸੀ, ਉਸ ਦੇ ਵਿੱਚ ਨਮਕ ਪਾ ਕੇ ਤੇ ਇੱਕ ਸਟੈਂਡ ਰੱਖ ਲਿਆ ਸੀ। ਇਸ ਤਰ੍ਹਾਂ ਇਸ ਨੂੰ ਪ੍ਰੀ ਹੀਟ ਕਰ ਲਿਆ ਆਪਾਂ ਤੇ ਹੁਣ ਵਿੱਚ ਰੱਖ ਦਾਂਗੇ ਜੀ। ਲਓ ਜੀ, ਆਪਾਂ ਇਸ ਨੂੰ ਰੱਖਤਾ ਇਸ ਦੇ ਵਿੱਚ ਤੇ ਹੁਣ ਉੱਪਰੋਂ ਆਪਾਂ ਕਵਰ ਕਰ ਦਾਂਗੇ ਇਸ ਨੂੰ। ਟੋਪੀਆ ਮੁੱਦਾ ਮਾਰਤਾ ਵੱਡਾ, ਕਿਉਂਕਿ ਪਲੇਟ ਦੇ ਨਾਲ ਥਾਲ ਦੇ ਨਾਲ ਇਹ ਕਵਰ ਨਹੀਂ ਹੋ ਰਹੀ ਸੀਗੀ। ਲਓ ਜੀ, 10 ਤੋਂ 12 ਮਿੰਟ ਹੋ ਗਏ ਆ ਇਸ ਨੂੰ ਤੇ ਹੁਣ ਆਪਾਂ ਇੱਕ ਵਾਰੀ ਚੈੱਕ ਕਰ ਦਿਆਂਗੇ। ਹਜੇ ਟਾਈਮ ਲੱਗੂਗਾ ਜੀ ਇਸ ਨੂੰ, ਆਪਾਂ ਇੱਕ ਵਾਰੀ ਫਿਰ ਕਵਰ ਕਰਕੇ ਰੱਖ ਦਿੰਦੇ ਹਾਂ ਤੇ ਆਪਾਂ ਬਾਰ-ਬਾਰ ਇਸ ਨੂੰ ਨਹੀਂ ਢੱਕਣ ਚੱਕ ਕੇ ਦੇਖਣਾ ਜੀ। 10 ਤੋਂ 12 ਮਿੰਟਾਂ ਬਾਅਦ ਆਪਾਂ ਚੈੱਕ ਕਰਨਾ ਜੀ। ਲਓ ਜੀ, 10 ਕੁ ਮਿੰਟ ਆਪਾਂ ਹੋਰ ਵੇਟ ਕਰਦੇ ਹਾਂ, ਉਸ ਤੋਂ ਬਾਅਦ ਦੇਖਦੇ ਹਾਂ। ਲਓ ਜੀ, ਅੱਧਾ ਘੰਟਾ ਹੋ ਗਿਆ, ਆਪਾਂ ਦੇਖਦੇ ਚੈੱਕ ਕਰਦੇ ਹਾਂ।
ਇੱਕ ਕੱਪ ਕੱਢ ਕੇ ਦੇਖ ਲਓ ਬਾਹਰ ਸਾਈਡਾਂ ਤੋਂ ਲਾ ਲਾ ਕੇ ਹੈਂ।
ਲਓ ਜੀ, ਇਹ ਬਣ ਗਿਆ। ਹੁਣ ਆਪਾਂ ਇਸ ਨੂੰ ਬਾਹਰ ਕੱਢ ਲਈਏ ਤੇ ਠੰਡਾ ਕਰ ਲਾਂਗੇ। ਲਓ ਜੀ, ਆਪਾਂ ਇਹਨਾਂ ਨੂੰ ਕੜਾਹੀ ਚੋਂ ਬਾਹਰ ਕੱਢ ਲਿਆ ਸੀਗਾ ਤੇ ਹਲਕੇ ਜਿਹਾ ਠੰਡਾ ਕਰ ਲਿਆ ਤੇ ਹੁਣ ਆਪਾਂ ਇਸ ਨੂੰ ਬਾਹਰ ਕਰ ਦਿਆਂਗੇ। ਦੇਖ ਸਕਦੇ ਹੋ ਤੁਸੀਂ ਕਿੰਨਾ ਸਪੰਜੀ ਬਣਿਆ ਬਿਲਕੁਲ।
ਬਸ ਹਲਕਾ ਜਿਹਾ ਆਪਾਂ ਇੱਦਾਂ ਘੁਮਾ ਲੈਣਾ ਕੱਪ ਨੂੰ। ਥੋੜ੍ਹਾ ਜਿਹਾ ਆਪਣਾ ਬੈਟਰ ਆ ਜਿਹੜਾ ਉਹ ਪਤਲਾ ਹੋ ਗਿਆ ਸੀ ਜੀ, ਤਾਂ ਕਰਕੇ ਇਸ ਨੂੰ ਟਾਈਮ ਵੱਧ ਲੱਗ ਗਿਆ ਬਣਾਉਣ ਦੇ ਵਿੱਚ। ਇਸ ਤਰ੍ਹਾਂ ਆਪਾਂ ਇਸ ਨੂੰ ਘਰ ਦੇ ਵਿੱਚ ਹੀ ਵਧੀਆ ਬਣਾ ਸਕਦੇ ਆਗੇ ਕੜਾਹੀ ਦੇ ਵਿੱਚ, ਕੋਈ ਆਪਾਂ ਨੂੰ ਅਵਨ ਦੀ ਲੋੜ ਨਹੀਂ ਗੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਰੈਸਿਪੀ ਪਸੰਦ ਆਈ ਹੋਵੇਗੀ। ਜੇਕਰ ਪਸੰਦ ਆਈ ਆ ਤਾਂ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਆਪਣੇ ਚੈਨਲ Saggu vlogs ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਮਿਲਦੇ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਜੀ ਵਿੱਚੋਂ ਵੀ ਕਿੰਨਾ ਜਾਲੀਦਾਰ ਬਣਿਆ ਇਹ।